ਹਾਂਜੀ ਦੋਸਤੋ, ਤੁਹਾਡਾ Electrical Mind Maker YouTube channel ਤੇ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈ N C V, ਜਿਹੜੀ ਕਿ ਇਹ Multimeter ਔਰ ਜਿਹੜਾ Clamp meter ਹੈਗਾ, ਇਸ ਦੇ ਉੱਪਰ ਇੱਕ ਆਪਸ਼ਨ ਹੈਗੀ ਆ ਜਿਹੜੀ ਆਫ ਦੇ ਲੈਫਟ ਸਾਈਡ ਤੇ ਆ, ਔਰ ਇਸੇ ਤਰ੍ਹਾਂ ਇਸ Multimeter ਦੇ ਉੱਪਰ ਵੀ ਆਫ ਦੇ ਲੈਫਟ ਸਾਈਡ ਤੇ N C V ਲਿਖਿਆ ਹੋਇਆ। ਤਾਂ ਇਹ N C V ਕੀ ਹੈਗੀ ਆ, ਇਸ ਦੇ ਬਾਰੇ ਅਸੀਂ ਜਾਣਾਂਗੇ ਕਿ ਇਸ ਆਪਸ਼ਨ ਦੀ ਵਰਤੋਂ ਅਸੀਂ ਕਿਸ ਤਰ੍ਹਾਂ ਕਰਦੇ ਆ ਔਰ ਇਸ ਦੇ ਸਾਨੂੰ ਕੀ ਫਾਇਦੇ ਹੈਗੇ ਆ, ਕਿਉਂਕਿ ਜਿਹੜੇ ਪਹਿਲੇ ਮੀਟਰ ਸੀਗੇ, Multimeter ਜਾਂ Clamp meter, ਉਹਨਾਂ ਦੇ ਵਿੱਚ ਇਹ ਆਪਸ਼ਨ ਨਹੀਂ ਹੁੰਦੀ ਸੀ ਔਰ ਅੱਜ ਕੱਲ੍ਹ ਜਿਹੜੇ ਮੀਟਰ ਹੈ, ਇਹਨਾਂ ਦੇ ਵਿੱਚ ਇਹ ਆਪਸ਼ਨ ਆਈ ਹੈ। ਤਾਂ ਸਾਡੇ ਲਈ ਇਹ ਜਾਣਨਾ ਜ਼ਰੂਰੀ ਹੋ ਜਾਂਦਾ ਹੈ ਕਿ ਇਹ ਆਪਸ਼ਨ ਹੈ ਕੀ ਹੈ ਔਰ ਅਸੀਂ ਕਿਸ ਤਰ੍ਹਾਂ ਇਸ ਨੂੰ ਵਰਤਦੇ ਹੈਗੇ ਆ। ਇਸ ਵੀਡੀਓ ਦੇ ਵਿੱਚ ਜਾਣਾਂਗੇ N C V ਦੇ ਬਾਰੇ। N C V ਦਾ ਮਤਲਬ ਹੈ Non contact voltage. ਜਿਹੜੀ ਅਸੀਂ ਵੋਲਟੇਜ ਨੂੰ ਡਿਟੈਕਟ ਕਰਨਾ ਹੈਗਾ ਬਿਨਾਂ ਕੋਈ ਟੱਚ ਕੀਤਿਆਂ, ਉਹ ਅਸੀਂ ਇਸ ਆਪਸ਼ਨ ਨੂੰ ਦੇਖਾਂਗੇ ਇਸ ਵੀਡੀਓ ਦੇ ਵਿੱਚ। ਸੋ ਇਸ ਆਪਸ਼ਨ ਨੂੰ ਪਤਾ ਕਰਨ ਦੇ ਲਈ ਅਸੀਂ ਇੱਕ ਛੋਟੀ ਜਿਹੀ ਲੀਡ ਲੈ ਲੈਂਦੇ ਹਾਂ, ਜਿਸ ਦੇ ਨਾਲ ਦੋ ਵਾਇਰ ਨੇ, ਰੈੱਡ ਔਰ ਬਲੈਕ ਕਲਰ, ਜਿਹੜੀ ਕਿ ਫੇਜ਼ ਔਰ ਨਿਊਟਰਲ ਨੂੰ ਇੰਡੀਕੇਟ ਕਰਦੀਆਂ ਨੇ। ਸੋ ਅਸੀਂ ਇਸ ਆਪਸ਼ਨ ਦਾ ਸਹਾਰੇ ਨਾਲ ਬਿਨਾਂ ਕਿਸੇ ਵਾਇਰ ਨੂੰ ਖੋਲ੍ਹਿਆਂ, ਜਿਹੜੀ ਉਹਦੀ ਇਨਸੂਲੇਸ਼ਨ ਉਤਾਰਿਆਂ ਜਾਂ ਜੁਆਇੰਟ ਉਤਾਰਿਆਂ ਜਾਂ ਕਿਸੇ ਟਰਮੀਨਲ ਦੇ ਟੱਚ ਕੀਤਿਆਂ ਅਸੀਂ ਇਸ ਤੋਂ ਪਤਾ ਲਾ ਸਕਦੇ ਹਾਂ। ਸੋ ਇੱਕ ਜਿਹੜੀ ਪਲੱਗ ਦੇ ਵਿੱਚ ਇਸ ਲੀਡ ਨੂੰ ਲਾ ਦਿੰਦੇ ਹਾਂ ਔਰ ਵਾਇਰ ਨੂੰ ਅਸੀਂ ਅਲੱਗ-ਅਲੱਗ ਕਰ ਦਿੰਦੇ ਹਾਂ। ਇੱਕ ਸਾਈਡ ਜਿਹੜੀ ਫੇਸ ਹੈਗੀ ਹੈ ਸਵਿਚ ਵਾਲੀ ਸਾਈਡ, ਔਰ ਜਿਹੜੀ ਬਲੈਕ ਵਾਇਰ ਹੈਗੀ ਆ ਉਹ ਨਿਊਟਰਲ ਹੈ। ਸੋ ਇੱਥੇ ਅਸੀਂ ਸਵਿਚ ਔਨ ਕਰਕੇ ਔਰ ਨਾਲ ਹੀ ਜਿਹੜਾ ਸਾਡੇ ਕੋਲ Multimeter ਹੈ
ਦੀ N C V option.
ਜਿਹੜੀ ਸਿਲੈਕਟਰ ਸਵਿਚ ਲਿਜਾ ਕੇ ਦੇਖਦੇ ਆ ਕਿ ਇੱਕ ਇੰਡੀਕੇਸ਼ਨ ਆਉਣੀ ਸ਼ੁਰੂ ਹੋ ਗਈ, ਨਾਲ ਹੀ ਇੱਕ ਬੀਪ ਸੁਣਾਈ ਦਿੰਦੀ ਹੈ, ਜਿਸ ਤੋਂ ਇਹ ਕਲੀਅਰ ਹੈ ਕਿ ਇਸ ਜਿਹੜੀ ਵਾਇਰ ਦੇ ਵਿੱਚ ਜਿਹੜਾ ਕਰੰਟ ਹੈ ਉਹ ਫਲੋ ਹੋ ਰਿਹਾ ਹੈਗਾ। ਇੱਥੋਂ ਅਸੀਂ ਪਤਾ ਲਾ ਸਕਦੇ ਕਿ ਇਹ ਵਾਇਰ ਜਿਹੜੀ ਹੈ ਉਹ ਸਹੀ ਕੰਮ ਕਰ ਰਹੀ ਹੈ ਔਰ ਕਰੰਟ ਇਸ ਦੇ ਵਿੱਚੋਂ ਫਲੋ ਕਰ ਰਿਹਾ। ਕਈ ਵਾਰ ਇਸ ਦੇ ਵਿੱਚੋਂ ਜਿਹੜੀ ਵਾਇਰ ਹੈਗੀ ਆ ਉਹ ਬ੍ਰੇਕ ਹੋ ਜਾਂਦੀ ਹੈ, ਸਿਰਫ ਉੱਪਰ ਇਨਸੂਲੇਸ਼ਨ ਰਹਿ ਜਾਂਦੀ ਹੈ, ਤਾਂ ਉੱਥੇ ਸਾਨੂੰ ਉੱਪਰੋਂ ਪਤਾ ਨਹੀਂ ਚੱਲਦਾ ਕਿ ਇਸ ਵਾਇਰ ਦੇ ਵਿੱਚੋਂ ਕਰੰਟ ਕਿੱਥੋਂ ਬ੍ਰੇਕ ਹੋਇਆ, ਕਿੱਥੋਂ ਕਰੰਟ ਫਲੋ ਹੋਣਾ ਰੁਕ ਗਿਆ। ਸੋ ਅਸੀਂ ਇਸ ਦੀ ਸਹਾਇਤਾ ਦੇ ਨਾਲ ਪਤਾ ਲਾ ਸਕਦੇ ਹਾਂ ਕਿ ਕਰੰਟ ਦਾ ਜਿਹੜਾ ਫਲੋ ਹੈ ਉਹ ਕਿਸ ਜਗ੍ਹਾ ਦੇ ਵਿੱਚ ਰੁਕਿਆ ਹੈਗਾ। ਇਸੇ ਤਰ੍ਹਾਂ ਅਸੀਂ ਨਿਊਟਰਲ ਵਾਇਰ ਦੇ ਨਜ਼ਦੀਕ ਅਸੀਂ ਲਗਾ ਕੇ ਦੇਖਦੇ ਹਾਂ ਕਿ ਇਸ ਦੇ ਵਿੱਚੋਂ ਕਰੰਟ ਫਲੋ ਨਹੀਂ ਹੋ ਰਿਹਾ, ਇਸੇ ਕਰਕੇ ਇੱਥੇ ਕੋਈ ਬੀਪ ਜਾਂ ਇੰਡੀਕੇਸ਼ਨ ਨਹੀਂ ਨਜ਼ਰ ਆ ਰਹੀ। ਜਦੋਂ ਅਸੀਂ ਇਸ ਨੂੰ ਫੇਜ਼ ਵਾਇਰ ਦੇ ਨਜ਼ਦੀਕ ਲੈ ਕੇ ਜਾਵਾਂਗੇ, ਇੱਥੇ ਇਹ ਸਾਨੂੰ ਇੰਡੀਕੇਸ਼ਨ ਵੀ ਦੇਗਾ, ਨਾਲ ਬੀਪ ਵੀ ਸੁਣਾਈ ਦੇਗੀ। ਸੋ ਸਾਨੂੰ ਇਸ ਤਰ੍ਹਾਂ ਪਤਾ ਲੱਗ ਜਾਂਦਾ ਹੈ ਕਿ ਇਹ ਵਾਇਰ ਦੇ ਵਿੱਚੋਂ ਜਿਹੜਾ ਕਰੰਟ ਫਲੋ ਹੋ ਰਿਹਾ ਹੈਗਾ। ਸੋ ਇਸ ਆਪਸ਼ਨ ਦਾ ਸਾਨੂੰ ਇਹ ਫਾਇਦਾ ਹੈ ਕਿ ਅਸੀਂ ਬਿਨਾਂ ਕਿਸੇ ਵਾਇਰ ਦਾ ਕੱਟ ਲਗਾਇਆ ਜਾਂ ਜੁਆਇੰਟ ਖੋਲ੍ਹਿਆ ਅਸੀਂ ਇਹ ਪਤਾ ਲਾ ਸਕਦੇ ਹਾਂ ਕਿ ਜਿਹੜੀ ਵਾਇਰ ਅਸੀਂ ਸਪਲਾਈ ਨਾਲ ਜੋੜੀ ਹੋਈ ਹੈ ਉਸ ਦੇ ਵਿੱਚੋਂ ਜਿਹੜਾ ਕਰੰਟ ਫਲੋ ਹੋ ਰਿਹਾ ਜਾਂ ਨਹੀਂ ਹੋ ਰਿਹਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਔਰ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਔਰ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.